ਹੁਣ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਜੇਲ੍ਹ 'ਚੋਂ ਹੋਈ ਇੰਟਰਵਿਊ ਬਾਰੇ ਵੱਡਾ ਖੁਲਾਸਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਕੱਲ ਹਾਈ ਕੋਰਟ ਦੇ ਵਿੱਚ ਜਿਹੜੀ ਜਾਂਚ ਟੀਮ ਸੀ, ਸਿੱਟ ਸੀ, ਉਸ ਨੇ ਬੰਦ ਲਿਫਾਫਾ ਰਿਪੋਰਟ ਪੇਸ਼ ਕੀਤੀ ਹੈ ਔਰ ਉਹਦੇ ਵਿੱਚ ਇਹ ਖੁਲਾਸਾ ਹੁੰਦਾ ਦੱਸਿਆ ਜਾ ਰਿਹਾ ਹੈ ਕਿ ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਇੱਕ ਨਿੱਜੀ ਚੈਨਲ ਤੇ ਹੋਈ ਸੀ ਜੇਲ੍ਹ ਦੇ ਵਿੱਚੋਂ ਪੁਲਿਸ ਦੀ ਕਸਟਡੀ ਦੇ ਵਿੱਚ, ਉਹ ਕਿਤੇ ਹੋਰ ਨਹੀਂ, ਪੰਜਾਬ ਦੀ ਹੱਦ ਦੇ ਵਿੱਚ ਹੋਈ ਸੀ, ਪੰਜਾਬ ਦੇ ਵਿੱਚ ਹੋਈ ਸੀ। ਔਰ ਇੱਥੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਪੁਲਿਸ ਮੁਖੀ ਡੀਜੀਪੀ ਗੌਰਵ ਯਾਦਵ ਬਿਲਕੁਲ ਝੂਠੇ ਪੈਂਦੇ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਨੇ ਉਦੋਂ ਦਾਅਵਾ ਕੀਤਾ ਸੀ ਕਿ ਇਹ ਇੰਟਰਵਿਊ ਪੰਜਾਬ ਦੀ ਹੱਦ ਤੋਂ ਕਿਤੇ ਬਾਹਰ ਹੋਈ ਹੈ। ਪਰ ਜਿਹੜੀ ਰਿਪੋਰਟ ਜਾਂਚ ਟੀਮ ਬਣਾਈ ਗਈ ਸੀ ਹਾਈ ਕੋਰਟ ਵੱਲੋਂ, ਜਿਹਦੇ ਇੰਚਾਰਜ, ਜਿਹਦੇ ਮੁਖੀ ਪ੍ਰਬੋਧ ਕੁਮਾਰ, ਜਿਹੜੇ ਡੀਜੀਪੀ ਹਿਊਮਨ ਰਾਈਟ ਸੀ, ਉਹਨਾਂ ਨੂੰ ਲਾਇਆ ਗਿਆ ਸੀ ਔਰ ਤਿੰਨ ਅਫਸਰਾਂ ਤੇ ਆਧਾਰਿਤ ਜਾਂਚ ਟੀਮ ਨੇ ਹੁਣ ਪ੍ਰਬੋਧ ਕੁਮਾਰ ਦੀ ਅਗਵਾਈ ਦੇ ਵਿੱਚ ਇਹ ਜਾਣਕਾਰੀ ਕੋਰਟ ਦੇ ਵਿੱਚ ਦਿੱਤੀ ਹੈ ਕਿ ਇੰਟਰਵਿਊ ਪੰਜਾਬ ਦੀ ਹੱਦ 'ਚ ਹੋਈ ਸੀ। ਹਾਲਾਂਕਿ ਬਾਕੀ ਰਿਪੋਰਟ ਅਜੇ ਖੁੱਲਣੀ ਬਾਕੀ ਹੈ। ਬਸ ਇੰਨੀ ਜਾਣਕਾਰੀ ਜਿਹੜੇ ਵਕੀਲ ਨੇ ਗੌਰਵ, ਜਿਨ੍ਹਾਂ ਨੇ ਇਹ ਕੇਸ ਅਦਾਲਤ ਦੇ ਵਿੱਚ ਪਹਿਲੀ ਵਾਰ ਲਾਇਆ ਸੀ ਕਿ ਇਹ ਕਾਨੂੰਨ ਵਿਵਸਥਾ ਦਾ ਕਿੰਨਾ ਵੱਡਾ ਘਾਣ ਹੈ ਕਿ ਇੱਕ ਬਹੁਤ ਖੂੰਖਾਰ ਦੱਸੇ ਜਾਂਦੇ ਗੈਂਗਸਟਰ ਲਾਰੈਂਸ ਬਿਸ਼ਨੋਈ ਦੀਆਂ ਜੇਲ੍ਹ ਦੇ ਵਿੱਚੋਂ ਜੇ ਚੈਨਲਾਂ ਤੇ ਇੰਟਰਵਿਊ ਹੋ ਰਹੀਆਂ ਨੇ, ਤਾਂ ਇਹ ਕਿੱਡੀ ਜ਼ਿਆਦਾ ਵੱਡੀ ਤੇ ਗੰਭੀਰ ਗੱਲ ਹੈ। ਤਾਂ ਉਸ ਅਦਾਲਤ ਦੇ ਵਿੱਚ ਕੇਸ ਪਾਉਣ ਵਾਲੇ ਪਟੀਸ਼ਨ ਕਰਤਾ ਵਕੀਲ ਗੌਰਵ ਨੇ ਇਹ ਦੱਸਿਆ ਕਿ ਜਿਹੜੇ ਜਾਂਚ ਟੀਮ ਦੇ ਮੁਖੀ ਸੀਗੇ ਡੀਜੀਪੀ ਪ੍ਰਬੋਧ ਕੁਮਾਰ, ਉਹਨਾਂ ਨੇ ਵੀਡੀਓ ਕਾਨਫਰੰਸਿੰਗ ਜ਼ਰੀਏ ਅਦਾਲਤ ਨੂੰ ਸਿਰਫ ਇੰਨੀ ਕੁ ਗੱਲ ਦੱਸੀ ਹੈ ਅਜੇ ਵੀ ਇਹ ਜਿਹੜੀ ਅਸੀਂ ਜਾਂਚ ਕੀਤੀ ਹੈ, ਇਹਦੇ ਵਿੱਚ ਪਹਿਲੀ ਇੰਟਰਵਿਊ ਲਾਰੈਂਸ ਬਿਸ਼ਨੋਈ ਦੀ ਪੰਜਾਬ ਦੀ ਹੱਦ ਦੇ ਵਿੱਚ ਹੋਈ ਹੈ। ਔਰ ਤੁਸੀਂ ਦੇਖੋ ਇਹ ਕਿੰਨਾ ਗੰਭੀਰ ਮਾਮਲਾ ਬਣਦਾ। ਹੁਣ ਵੱਡਾ ਸਵਾਲ ਇਹ ਪੈਦਾ ਹੋ ਗਿਆ ਕਿ ਹੁਣ ਪੰਜਾਬ ਸਰਕਾਰ ਤੇ ਪੁਲਿਸ ਦੇ ਮੁਖੀ ਇਹਦੇ ਬਾਰੇ ਕੀ ਬੋਲਣਗੇ, ਕਿਉਂਕਿ ਹੁਣ ਜਾਂਚ ਰਿਪੋਰਟ ਦੇ ਵਿੱਚ ਜੇਕਰ ਇਹ ਗੱਲ ਆ ਰਹੀ ਹੈ ਕਿ ਇੰਟਰਵਿਊ ਤਾਂ ਪੰਜਾਬ ਦੀ ਹੱਦ 'ਚ ਹੋਈ ਸੀ, ਤਾਂ ਫਿਰ ਬੋਲਣ ਲਈ ਰਿਹਾ ਹੀ ਕੀ ਹੈ? ਪਹਿਲਾਂ ਹੀ ਵਿਰੋਧੀ ਪਾਰਟੀਆਂ ਇਹ ਦੋਸ਼ ਲਾ ਰਹੀਆਂ ਕਿ ਜਦੋਂ ਦਾ ਨਵੀਂ ਸਰਕਾਰ ਆਈ ਹੈ, ਉਦੋਂ ਦਾ ਕਾਨੂੰਨ ਵਿਵਸਥਾ ਜਿਹੜੀ ਆ ਲਗਾਤਾਰ ਗੜਬੜ ਹੁੰਦੀ ਜਾ ਰਹੀ ਹੈ। ਔਰ ਇੱਥੋਂ ਤੱਕ ਕਿ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਤਾਂ ਉਹਦੇ ਵਿੱਚ ਜਿਹੜੇ ਮਾਸਟਰਮਾਈਂਡ ਦੇ ਤੌਰ ਤੇ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਨਾਂ ਆਇਆ ਔਰ ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਦਾ ਪਿਤਾ ਤੋਂ ਲੈ ਕੇ ਵੱਡੀ ਗਿਣਤੀ ਲੋਕ ਤੇ ਵਿਰੋਧੀ ਪਾਰਟੀਆਂ ਕਹਿੰਦੇ ਨੇ ਕਿ ਅਜੇ ਤੱਕ ਕੋਈ ਪੁਖਤਾ ਕਾਰਵਾਈ ਉਸ ਮਾਮਲੇ ਤੇ ਨਹੀਂ ਹੋ ਸਕੀ। ਔਰ ਇਹਦੇ ਦਰਮਿਆਨ ਹੀ ਜਿਹੜੇ ਇੰਨੇ ਨਾਮੀ ਗੈਂਗਸਟਰ, ਜਿਸ ਨੂੰ ਬੜੀਆਂ ਜਿਹੜੀਆਂ ਸੁਰੱਖਿਅਤ ਜੇਲ੍ਹਾਂ ਨੇ ਔਰ ਬੜੀ ਵੱਡੀ ਪੁਲਿਸ ਦੀ ਨਿਗਰਾਨੀ 'ਚ ਰੱਖਣ ਦਾ ਦਾਅਵਾ ਕੀਤਾ ਜਾਂਦਾ ਹੈ, ਉਸ ਗੈਂਗਸਟਰ ਦੀਆਂ ਜੇਕਰ ਪੁਲਿਸ ਦੀ ਕਸਟਡੀ 'ਚ, ਪੁਲਿਸ ਦੀ ਹਿਰਾਸਤ 'ਚ ਹੁੰਦਿਆਂ ਐਦਾਂ ਨਿੱਜੀ ਚੈਨਲਾਂ ਦੇ ਉੱਪਰ ਅੱਧੇ ਅੱਧੇ ਘੰਟੇ ਦੀਆਂ ਇੰਟਰਵਿਊ ਆਉਂਦੀਆਂ ਨੇ, ਤਾਂ ਆਪਣੇ ਆਪ ਦੇ ਵਿੱਚ ਇਹ ਸਵਾਲ ਪੈਦਾ ਹੁੰਦਾ ਹੈ ਕਿ ਫਿਰ ਉਹ ਸੁਰੱਖਿਆ ਕਾਹਦੀ ਹੈ, ਫਿਰ ਉਹ ਪੁਲਿਸ ਦੀ ਕਸਟਡੀ ਕਾਹਦੀ ਹੈ, ਫਿਰ ਕਿਹੜੇ ਅਫਸਰ ਨੇ ਜਿਹੜੇ ਉਹਦੇ ਨਾਲ ਮਿਲੇ ਹੋਏ ਨੇ, ਕਿਹੜੇ ਅਫਸਰ ਨੇ ਜਾਂ ਕਿਹੜੇ ਤਰੀਕਿਆਂ ਨਾਲ ਉਸ ਨੂੰ ਮੋਬਾਈਲ ਫੋਨ ਤੇ ਇੰਟਰਨੈਟ ਭੇਜਿਆ ਜਾਂਦਾ ਹੈ, ਜਿਹਦੇ ਨਾਲ ਉਹ ਬਿਨਾਂ ਰੇਂਜ ਟੁੱਟੇ, ਬਿਨਾਂ ਇੰਟਰਨੈਟ ਟੁੱਟੇ ਬੜੀ ਸਾਫ਼ ਸੁਥਰੀ ਜਿਹੜੀ ਵੀਡੀਓ ਹੈ, ਲਾਈਵ ਵੀਡੀਓ, ਉਹ ਲਾਈਵ ਕਾਲ ਦੇ ਦਰਮਿਆਨ ਇੰਟਰਵਿਊ ਜਿਹੜੀ ਹੈ ਗੈਂਗਸਟਰ ਦੀ ਉਹ ਕੀਤੀ ਜਾਂਦੀ ਹੈ। ਸੋ ਆਪਣੇ ਆਪ 'ਚ ਇਹ ਬਹੁਤ ਵੱਡਾ ਸਵਾਲ ਹੈ। ਲਾਰੈਂਸ ਬਿਸ਼ਨੋਈ ਉਦੋਂ ਸਭ ਤੋਂ ਵੱਧ ਚਰਚਾ 'ਚ ਆਇਆ ਸੀਗਾ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਔਰ ਗੋਲਡੀ ਬਰਾੜ ਨੇ ਜ਼ਿੰਮੇਵਾਰੀ ਲਈ ਤੇ ਗੋਲਡੀ ਬਰਾੜ ਨੇ ਨਾਲ ਪੋਸਟ ਦੇ ਵਿੱਚ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਨਾਮ ਵੀ ਪਾਇਆ। ਤੇ ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਨੇ ਵੀ ਇੱਕ ਦੋ ਜਗ੍ਹਾ ਦੇ ਉੱਪਰ ਇਸ ਤਰ੍ਹਾਂ ਦੀ ਜਾਣਕਾਰੀ ਆਈ ਕਿ ਇਸ ਚੀਜ਼ ਨੂੰ ਕਬੂਲਿਆ ਕਿ ਇਹ ਸਾਡੇ ਹੀ ਬੰਦਿਆਂ ਨੇ ਕੀਤਾ ਹੈ। ਉਸ ਤੋਂ ਬਾਅਦ ਫਿਰ ਪੁਲਿਸ ਜਿਹੜੀ ਹੈ ਵੱਖ-ਵੱਖ ਥਾਵਾਂ ਦੀ, ਉਹ ਲਾਰੈਂਸ ਬਿਸ਼ਨੋਈ ਤੋਂ ਪੁੱਛਗਿੱਛ ਕਰਨ ਦੇ ਲਈ ਪਹਿਲਾਂ ਤੋਂ ਜੇਲ੍ਹ 'ਚ ਬੰਦ ਲਾਰੈਂਸ ਬਿਸ਼ਨੋਈ ਨੂੰ ਦੁਬਾਰਾ ਫਿਰ ਪ੍ਰੋਡਕਸ਼ਨ ਵਾਰੰਟਾਂ ਦੇ ਉੱਪਰ ਲੈ ਕੇ ਆਉਣ ਲੱਗੀ। ਔਰ ਜਦੋਂ ਤੋਂ ਲਾਰੈਂਸ ਬਿਸ਼ਨੋਈ ਜੇਲ੍ਹ 'ਚ ਬੰਦ ਹੈ, ਬਾਹਰ ਵਾਰਦਾਤਾਂ ਬੰਦ ਨਹੀਂ ਹੋਈਆਂ। ਬਹੁਤ ਸਾਰੀਆਂ ਵਾਰਦਾਤਾਂ ਲਾਰੈਂਸ ਬਿਸ਼ਨੋਈ ਦੇ ਨਾਂ ਨਾਲ ਜੋੜੀਆਂ ਜਾਂਦੀਆਂ ਨੇ। ਔਰ ਲਾਰੈਂਸ ਬਿਸ਼ਨੋਈ ਨੂੰ ਜਿਹੜੀ ਪੁਲਿਸ ਹੈ, ਕਦੇ ਪੰਜਾਬ ਦੀ ਪੁਲਿਸ, ਕਦੇ ਰਾਜਸਥਾਨ ਦੀ ਪੁਲਿਸ, ਕਦੇ ਹਰਿਆਣੇ ਦੀ ਪੁਲਿਸ, ਕਦੇ ਦਿੱਲੀ ਦੀ ਪੁਲਿਸ ਪੁੱਛਗਿੱਛ ਦੇ ਲਈ ਜੇਲ੍ਹ ਚੋਂ ਲੈ ਕੇ ਜਾਂਦੀ ਰਹਿੰਦੀ ਹੈ। ਹੁਣ ਤੁਸੀਂ ਇਹਦੇ ਬਾਰੇ ਆਪਣਾ ਕਮੈਂਟ ਜ਼ਰੂਰ ਲਿਖਿਓ ਕਿ ਤੁਹਾਨੂੰ ਕੀ ਲੱਗਦਾ ਇਸ ਨਵੀਂ ਖਬਰ ਬਾਰੇ, ਜਿਹੜੀ ਇਹ ਜਾਣਕਾਰੀ ਆ ਰਹੀ ਹੈ ਕਿ ਲਾਰੈਂਸ ਬਿਸ਼ਨੋਈ ਬਾਰੇ, ਉਹਦੀ ਇੰਟਰਵਿਊ ਬਾਰੇ ਜਾਂਚ ਸਿੱਟ ਦੀ ਰਿਪੋਰਟ ਆ ਗਈ ਹੈ ਔਰ ਜਿਹਦੇ ਵਿੱਚ ਇਹ ਖੁਲਾਸਾ ਹੋਣ ਜਾ ਰਿਹਾ ਕਿ ਪੰਜਾਬ ਦੀ ਹੱਦ ਦੇ ਵਿੱਚ ਹੀ ਪੁਲਿਸ ਹਿਰਾਸਤ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਇੱਕ ਨਿੱਜੀ ਚੈਨਲ ਨੇ ਬੈਠ ਕੇ ਕੀਤੀ ਸੀ। ਔਰ ਇਹ ਵੀ ਜਾਣਕਾਰੀ ਆ ਰਹੀ ਹੈ ਕਿ ਇੰਟਰਵਿਊ ਕਰਨ ਵਾਲਾ ਚੰਡੀਗੜ੍ਹ ਬੈਠਾ ਸੀ ਔਰ ਜਿਹੜਾ ਲਾਰੈਂਸ ਬਿਸ਼ਨੋਈ ਹੈ ਉਹ ਉਸ ਟਾਈਮ ਪੁਲਿਸ ਦੀ ਹਿਰਾਸਤ 'ਚ, ਪੁਲਿਸ ਦੀ ਕਸਟਡੀ 'ਚ ਸੀ। ਹੁਣ ਇਹ ਵੀ ਗੱਲ ਚਰਚਾ 'ਚ ਰਹੀ ਹੈ ਕਿ ਲਾਰੈਂਸ ਬਿਸ਼ਨੋਈ ਉਹਨਾਂ ਦਿਨਾਂ ਦੇ ਵਿੱਚ ਬਠਿੰਡੇ ਦੀ ਉਸ ਜੇਲ੍ਹ 'ਚ ਹੈ ਜਿਹੜੀ ਜੇਲ੍ਹ ਨੂੰ ਸਭ ਤੋਂ ਸੁਰੱਖਿਅਤ ਕਿਹਾ ਜਾਂਦਾ, ਜਿੱਥੇ ਚਿੜੀ ਵੀ ਪਰ ਨਾ ਮਾਰਨ ਦੀ ਗੱਲ ਕੀਤੀ ਜਾਂਦੀ ਹੈ। ਤਾਂ ਜੇਕਰ ਸਭ ਤੋਂ ਸੁਰੱਖਿਆ ਵਾਲੀ ਜੇਲ੍ਹ 'ਚ ਆਹ ਹਾਲ ਹੈ, ਤਾਂ ਫਿਰ ਬਾਕੀ ਥਾਵਾਂ ਤੇ ਕੀ ਹੋਏਗਾ? ਹਾਲਾਂਕਿ ਇਹਦੀ ਜਾਣਕਾਰੀ ਅਜੇ ਆਉਣੀ ਬਾਕੀ ਹੈ ਵੀ ਉਹ ਇੰਟਰਵਿਊ ਕਿਸੇ ਜੇਲ੍ਹ 'ਚ ਹੋਈ ਸੀ ਜਾਂ ਪੁਲਿਸ ਦੀ ਹਿਰਾਸਤ ਦੇ ਵਿੱਚ ਕਿਸੇ ਥਾਣੇ 'ਚ। ਇੱਕ ਗੱਲ ਪੱਕੀ ਹੈ ਕਿ ਹੋਈ ਪੁਲਿਸ ਦੀ ਹਿਰਾਸਤ 'ਚ ਹੀ ਹੈ ਜਾਂ ਜੇਲ੍ਹ 'ਚ ਹੈ, ਕਿਉਂਕਿ ਲਾਰੈਂਸ ਬਿਸ਼ਨੋਈ ਨੂੰ ਕਦੇ ਜ਼ਮਾਨਤ ਇਸ ਟਾਈਮ ਦਰਮਿਆਨ ਕਦੇ ਮਿਲੀ ਨਹੀਂ। ਔਰ ਜਦੋਂ ਇਹ ਪਹਿਲੀ ਇੰਟਰਵਿਊ ਆਈ ਸੀ ਤਾਂ ਪੰਜਾਬ ਦੇ ਪੁਲਿਸ ਮੁਖੀ ਡੀਜੀਪੀ ਗੌਰਵ ਯਾਦਵ ਹੋਰਾਂ ਦਾ ਬਿਆਨ ਆਇਆ ਸੀ ਕਿ ਇਹ ਪੰਜਾਬ ਦੀ ਕਿਸੇ ਜੇਲ੍ਹ 'ਚ ਨਹੀਂ ਹੋਈ, ਪੰਜਾਬ ਦੀ ਹੱਦ ਤੋਂ ਬਾਹਰ ਹੋਈ ਹੈ, ਕਿਉਂਕਿ ਲਾਰੈਂਸ ਬਿਸ਼ਨੋਈ ਦੇ ਕੱਪੜੇ ਜਿਹੜੇ ਪੰਜਾਬ ਦੀ ਹਿਰਾਸਤ ਦੇ ਵਿੱਚ ਸੀਗੇ, ਉਹ ਇੰਟਰਵਿਊ ਦੇ ਵਿੱਚ ਨਹੀਂ ਗੇ, ਇੰਟਰਵਿਊ 'ਚ ਹੋਰ ਨੇ। ਪਰ ਫਿਰ ਦੂਜੀ ਇੰਟਰਵਿਊ ਆ ਗਈ ਤੀਜੇ ਕੁ ਦਿਨ ਔਰ ਉਹਦੇ ਵਿੱਚ ਲਾਰੈਂਸ ਬਿਸ਼ਨੋਈ ਨੇ ਉਹੀ ਕੱਪੜੇ ਪਾਏ ਹੋਏ ਸੀ ਜਿਹੜੇ ਡੀਜੀਪੀ ਪੁਲਿਸ ਮੁਖੀ ਨੇ ਦਿਖਾਏ ਸੀ ਵੀ ਸਾਡੀ ਕਸਟਡੀ 'ਚ ਤਾਂ ਆਹ ਕੱਪੜੇ ਸੀ ਉਹਦੇ। ਤੇ ਫਿਰ ਉਹਨਾਂ ਕੱਪੜਿਆਂ ਇੰਟਰਵਿਊ ਆ ਗਈ। ਤਾਂ ਉਸ ਤੋਂ ਬਾਅਦ ਫਿਰ ਡੀਜੀਪੀ ਗੌਰਵ ਯਾਦਵ ਨੇ ਕੋਈ ਵੱਡਾ ਬਿਆਨ ਜਾਂ ਪੁਖਤਾ ਬਿਆਨ ਇਹਦੇ ਉੱਪਰ ਨਹੀਂ ਦਿੱਤਾ। ਔਰ ਹੁਣ ਜਿਹੜੀ ਜਾਂਚ ਟੀਮ, ਪੰਜਾਬ ਦੇ ਹੀ ਅਫਸਰਾਂ ਦੀ ਜਾਂਚ ਟੀਮ ਹਾਈ ਕੋਰਟ ਨੇ ਬਣਾਈ ਸੀ ਔਰ ਮਾਨਯੋਗ ਹਾਈ ਕੋਰਟ ਨੇ ਉਸ ਜਾਂਚ ਟੀਮ ਦਾ ਮੁਖੀ ਜਿਹੜੇ ਡੀਜੀਪੀ ਹਿਊਮਨ ਰਾਈਟ ਦੇ ਪ੍ਰਬੋਧ ਕੁਮਾਰ, ਉਹਨਾਂ ਨੂੰ ਲਾਇਆ ਸੀ। ਉਹਨਾਂ ਨੇ ਜਾਂਚ ਕੀਤੀ ਲੰਬਾ ਟਾਈਮ ਤੇ ਹੁਣ ਉਹਨਾਂ ਨੇ ਰਿਪੋਰਟ ਜਿਹੜੀ ਆ ਉਹ ਦੇ ਦਿੱਤੀ ਹੈ। ਔਰ ਰਿਪੋਰਟ ਦੇ ਵਿੱਚ ਜਿਹੜੀ ਜਾਣਕਾਰੀ, ਮੁੱਢਲੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਖੁਲਾਸਾ ਕਰ ਰਹੀ ਹੈ। ਤਾਂ ਇਸ ਖੁਲਾਸੇ ਨੇ ਹੁਣ ਵੱਡੀ ਚਰਚਾ ਦਾ ਰੂਪ ਵੀ ਇਖਤਿਆਰ ਕਰਨਾ ਹੈ, ਕਿਉਂਕਿ ਸਿੱਧੂ ਮੂਸੇਵਾਲੇ ਦਾ ਪਿਤਾ ਬਲਕੌਰ ਸਿੰਘ ਪਹਿਲਾਂ ਤੋਂ ਹੀ ਇਸ ਗੱਲ ਤੇ ਰੌਲਾ ਪਾ ਰਿਹਾ, ਉਹ ਚੀਕ ਰਿਹਾ ਕਿ ਦੇਖੋ, ਸਾਡੇ ਗੱਭਰੂ ਪੁੱਤ ਦੇ ਕਾਤਲਾਂ ਨੂੰ ਇੰਨੀ ਜ਼ਿਆਦਾ ਸਹਾਇਤਾ ਮਿਲ ਰਹੀ ਹੈ ਕਿ ਉਹਨਾਂ ਦੀਆਂ ਜੇਲ੍ਹਾਂ ਦੇ ਵਿੱਚੋਂ ਇੰਟਰਵਿਊ ਆ ਰਹੀਆਂ ਨੇ, ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਫੋਨ ਦਿੱਤੇ ਜਾ ਰਹੇ ਨੇ ਔਰ ਇੱਥੋਂ ਤੱਕ ਉਹ ਕਹਿੰਦੇ ਕਿ ਮੈਨੂੰ ਵੀ ਖਤਮ ਕਰਨ ਦੀਆਂ ਧਮਕੀਆਂ ਆ ਚੁੱਕੀਆਂ ਨੇ ਔਰ ਅਜੇ ਤੱਕ ਇਹਨਾਂ ਦਾ ਕੋਈ ਵੀ ਬੰਨ ਸੁੱਭ ਜਿਹੜਾ ਹੈ ਪੁਲਿਸ ਫੋਰਸ ਨਹੀਂ ਕਰ ਸਕੀ, ਸਰਕਾਰਾਂ ਨਹੀਂ ਕਰ ਸਕੀਆਂ। ਸਿੱਧੂ ਮੂਸੇਵਾਲੇ ਦਾ ਪਿਤਾ ਸਿੱਧੇ ਰੂਪ 'ਚ ਦੋਸ਼ ਕਈ ਵਾਰ ਉਹਨੇ ਲਾਏ ਨੇ ਸਰਕਾਰਾਂ ਦੇ ਉੱਪਰ। ਉਹ ਗ੍ਰਹਿ ਮੰਤਰੀ ਨੂੰ ਵੀ ਮਿਲਿਆ ਸੀ, ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਮਿਲਿਆ ਔਰ ਪਿਛਲੇ ਟਾਈਮ ਦੇ ਵਿੱਚ ਦੋ ਵਾਰ ਇਹ ਖਬਰ ਆਈ ਕਿ ਗੋਲਡੀ ਬਰਾੜ ਨੂੰ ਫੜ ਲਿਆ ਗਿਆ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਤਾਂ ਇੱਕ ਵਾਰ ਖੁਦ ਪੁਖਤਾ ਕਰ ਦਿੱਤਾ ਸੀ ਕਿ ਮੈਂ ਪੰਜਾਬ ਦਾ ਸਰਕਾਰ ਦਾ ਮੁਖੀ ਹੋਣ ਦੇ ਨਾਤੇ ਇਹ ਗੱਲ ਜ਼ਿੰਮੇਵਾਰੀ ਨਾਲ ਦੱਸਦਾ ਹਾਂ ਕਿ ਗੋਲਡੀ ਬਰਾੜ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਅਮਰੀਕਾ ਦੇ ਵਿੱਚ ਔਰ ਕੁਝ ਦਿਨਾਂ ਦੇ ਵਿੱਚ ਹੀ ਉਹ ਪੰਜਾਬ ਲਿਆਂਦਾ ਜਾਵੇਗਾ। ਪਰ ਉਸ ਤੋਂ ਬਾਅਦ ਉਹ ਗੱਲ ਭੂੰ ਭੜੱਸ ਨਿਕਲੀ ਸੀ ਤੇ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਨੇ being a head of state ਕਹਿ ਕੇ ਇਹ ਜਾਣਕਾਰੀ ਦਿੱਤੀ ਸੀ ਉਹਨਾਂ ਨੇ ਇਸ ਗੱਲ ਦੇ ਉੱਪਰ ਕੋਈ ਬਿਆਨ ਦੁਬਾਰਾ ਨਹੀਂ ਦਿੱਤਾ ਵੀ ਕੀ ਗੋਲਡੀ ਬਰਾੜ ਫੜਿਆ ਹੋਇਆ ਤਾਂ ਅਜੇ ਅਮਰੀਕਾ ਕੋਲ ਹੀ ਹੈ ਕਿ ਤੁਸੀਂ ਲੈ ਆਂਦਾ ਕਿ ਫੜਿਆ ਹੀ ਨਹੀਂ ਗਿਆ। ਇਸ ਬਾਰੇ ਅਜੇ ਤੱਕ ਕੋਈ ਵੀ ਪੁਖਤਾ ਜਾਣਕਾਰੀ ਆ ਨਹੀਂ ਸਕੀ।